ਗੋਇੰਦਵਾਲ ਸਾਹਿਬ ਵਾਲੇ ਕਮੇਟੀ ਵਾਲੇ। ਮੈਂ ਤੁਹਾਡੇ ਮੇਲੇ ਦੀ ਭਰਾ ਸਾਨੂੰ ਜਿਆਦਾ ਚਿੰਤਾ ਹੈ।
ਹੋਰ ਠੀਕ ਠਾਕ ਜੋ? ਹੋਰ ਕੁਲਜਿੰਦਰ, ਕੀ ਹਾਲ ਆ?
ਵਧੀਆ, ਚੜ੍ਹਦੀ ਕਲਾ।
ਹੋਰ ਕਿਆ ਸਿੱਕਾ ਵਧੀਆ?
ਬਹੁਤ ਵਧੀਆ ਮੇਰਾ ਭਰਾ, ਬਹੁਤ ਵਧੀਆ।
ਹੋਰ ਕਿਵੇਂ ਰਿਹਾ ਟੂਰ? ਵਧੀਆ? ਚਲੋ ਵਧੀਆ। ਹੋਰ ਕਿੰਨੇ ਮੈਚ ਖੇਡ ਲਿਆਣਗੇ ਇੱਧਰ?
ਉਹਨੇ 5, 6, 7 ਇੰਨੇ ਖੇਡਦੇ ਨੇ। ਆਉਂਦੇ ਹੀ ਲੱਗ ਪਏ, ਮਜਬੂਰੀਆਂ ਸੀ।
ਉਦਣ ਉਦਣ ਚੋਲੇ ਆਪਣੇ ਬੂਟ ਆਏ ਨਾ ਮੈਚ?
ਭਰਾ ਭਰਾਵਾ ਸਾਰੇ ਪਿਆਰ ਕਰਦੇ, ਖਹਿੜਾ ਨਹੀਂ ਛੱਡਦੇ। ਆਹ
ਬੂਟ ਆਏ ਮੈਚ ਉਦਣ ਚੋਲੇ ਨਾਲ ਹੀ।
ਪਹਿਲਾ ਨਹੀਂ, ਪਹਿਲਾ ਖਾਂਦੇ ਖੇਡੇ।
ਖਾਂਦੇ।
ਖਾਂਦੇ।
ਆ ਠੀਕ ਠੀਕ, ਖਾਂਦੇ ਉਹਦੇ ਗਿੰਦਰ ਛੋਟੇ ਦੇ ਪਿੰਡ ਭਲਵਾਨ ਦੇ। ਹਾਂ, ਵਧੀਆ ਮੈਚ ਉੱਥੇ ਵਧੀਆ ਆਇਆ। ਹੋਰ ਵਧੀਆ?
ਪੰਜੀ ਨੂੰ ਮੈਚ ਹੈਗਾ ਤੁਹਾਡੇ ਕੋਲ? ਪੰਜੀ ਨੂੰ ਕਿਤੇ ਫ੍ਰੀ ਹੈ?
ਉਹ ਅਜੇ ਵੀ ਰੱਖੀ ਬੋਤਲ ਪਈ ਪਾਣੀ ਦੀ ਫੜੀ।
ਅਜੇ ਤੂੰ ਮੇਰਾ ਖੇਡਣ ਲੱਗ ਪਿਆ। ਅਜੇ ਨੀ ਵੇਖਿਆ ਤੇ ਲਾਇਆ ਮੈਂ ਅਜੇ
ਪੰਜੀ ਨੂੰ ਹੈਗਾ ਮੈਚ ਤੁਹਾਡੇ ਕੋਲ?
ਪੰਜੀ ਨੂੰ ਮੈਚ।
ਭਗਵਾਨਪੁਰੇ।
ਇਹ ਗੁਰਦਾਸਪੁਰ ਲਾਈਨ ਜਿੱਤੀ ਜੇ, ਉਹ ਲਾਟ ਵਾਲੀ ਨੀ ਜਿਹੜੀ, ਉਹ ਜਿੱਤੀ ਆ।
ਹੈ? ਆ ਉਹ ਜਿੱਤੀ ਨਾ, ਤੇ ਪਰ ਬੋਲੇ ਨਹੀਂ, ਬੋਲਿਆ ਕਿਸੇ ਨੇ ਵੀ।
ਆਹੋ, ਫਿਰ ਤੁਸੀਂ ਆਂਦੇ ਹੋਣੇ ਐਵੇਂ ਕੋਈ ਹਨਾ, ਕੋਈ ਹੋਰ ਪਾਸੇ ਨੂੰ ਚੱਲਦਾ ਉਹਨਾਂ ਨੂੰ।
ਹਾਂ, ਤੇ ਮੈਂ ਹੂੰ ਹੂੰ ਅੱਛਾ, ਕਿਹੜੀ ਆਪਣੇ ਗੁਰਦਾਸ?
ਨਹੀਂ, ਬਾਜੇ ਧਾਰ ਹੋ ਗਈ, ਅੱਧੇ ਨੰਬਰ ਤੇ ਆ ਸ਼ਾਇਦ। ਗੁਰਦਾਸਪੁਰ ਲਾਈਨ ਜਿੱਤੀ।
ਠੀਕ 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 ਹੈ। ਚਲੋ ਵਧੀਆ, ਦੋਵੇਂ ਟੀਮਾਂ ਆਪਣੀਆਂ ਹੀ ਆ।
ਹਾਂ ਹਾਂ।
ਮੈਚ ਵਧੀਆ ਗਿਆ।
ਹਾਂਜੀ ਹਾਂਜੀ।
ਬਾਕੀ ਵਧੀਆ ਪ੍ਰਬੰਧ ਸੀ ਨਾ।
ਬਹੁਤ ਵਧੀਆ ਜੀ।
ਰਮਨ ਕਲੇਰ ਹੋਣੀ ਭਾਜੀ ਨਾਲ ਉਹਨਾਂ ਨਾਲ।
ਰਮਨ ਕਲੇਰ, ਹਾਂ, ਰਮਨ ਕਲੇਰ ਉਹਨਾਂ ਵਿੱਚੋਂ ਮਤਲਬ ਜਿੱਦਾਂ ਬੈਸਟਾਂ ਨੂੰ ਪ੍ਰਾਈਜ਼ ਦਿੱਤਾ ਸੀ।
ਅੱਛਾ ਅੱਛਾ।
ਹੋਰ ਇਦਾਂ ਕਰਕੇ ਵਿੱਚ ਉਹਨਾਂ ਦਾ ਯੋਗਦਾਨ ਹੈਗਾ।
ਤੇ ਪਾਲੇ ਦੇ ਉੱਤੇ ਮਿਲਿਆ ਸੀ ਬੁਲਟ ਮੋਟਰਸਾਈਕਲ ਪਾਲਾ ਡੇਰਾ ਬਾਬਾ ਨਾਨਕ ਨੂੰ।
ਬੁਲਟ ਮੋਟਰਸਾਈਕਲ। ਹਾਂਜੀ ਹਾਂਜੀ।
ਤੇ ਫਸਟ ਲਵਲੀ ਵੇਰਾ ਤੇ ਬੱਲਾ
ਨਹੀਂ, ਲਵਲੀ ਬੱਲਾ ਕਠਿਆਲੇ ਵਾਲਾ ਤੇ ਲਵਲੀ ਮੈਸਾ ਲਵਲੀ ਵੇਰਾ ਆ।
ਹਾਂ, ਦੋਵੇਂ ਜਮੈੜੀ।
ਸ਼ੇਰਾ ਮੀਰਾਂਕੋਟੀਆ ਇੱਧਰੋਂ।
ਸ਼ੀਰਾ ਮੇਰੇ ਕੋਟੀਆ ਰੇਡਰ ਫਸਟ ਕੱਲ ਵਾਲੇ ਹਵੇਲੀਆਂ ਚੋਂ, ਜਿਹੜਾ ਆਪਣੇ ਕੱਪ ਸ਼ੋ ਮੈਚ ਆਇਆ।
ਹਾਂ, ਹਾਂਜੀ
ਹੋਰ ਵਧੀਆ? ਅੱਜ ਇੱਥੇ ਆਏ ਤੁਸੀਂ ਆਪਣੇ ਆਏ ਇਲਾਕੇ 'ਚ ਕੋਟ ਬੁੱਢੇ, ਲਾਗੇ ਪਿੰਡ ਆਪਣਾ ਨਾਲ ਹੀ ਆ।
ਹਾਂਜੀ ਭਲਵਾਨ ਜੀ। ਠੀਕ ਹੈ ਜੀ। ਲੱਗ ਗਈ ਆ।
ਹਾਂ, ਲਾਗੇ ਲੱਧੂ ਦੇ ਨਾਲ ਫਰੀਦੇ ਤੇ ਅਲਗੋਂ ਕੋਠੀ ਨਾਲ ਹੀ ਛੰਨਾ।
ਠੀਕ ਹੈ, ਠੀਕ ਹੈ ਵੀਰ ਜੀ, ਠੀਕ।
ਓਕੇ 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 ਓਕੇ, ਵਧੀਆ ਵਧੀਆ, ਤੂੰ ਸੁਣਾ, ਆਨੰਦ ਖੁਸ਼ ਆਨੰਦ, ਘਰ ਪਰਿਵਾਰ ਵਧੀਆ?
ਹੋਰ ਕਾਇਮ ਠੀਕ ਠਾਕ? ਵਧੀਆ। ਹਾਂ, ਕੱਲ ਖੇਡੇ ਫਿਰ?
ਹਾਂਜੀ, ਕੱਲ੍ਹ ਹਵੇਲੀਆਂ ਖੇਡੇ ਗੱਜਣ ਦੇ ਪਿੰਡ।
ਕੱਲ ਉੱਥੇ ਹਵੇਲੀ ਖੇਡੇ।
ਹਾਂ, ਬਹੁਤ ਵਧੀਆ।
ਹਾਂ, ਵਧੀਆ ਮੈਚ ਆ ਕੱਲ। ਪਲੇਅਰ ਸਾਰੇ ਵਧੀਆ ਹੈ।
ਹਾਂ, ਇੱਕ ਥੋੜਾ ਮੀਂਹ ਮੂੰਹ ਪੈਣ ਗਿੱਲਾ ਆਉਂਦਾ, ਥੋੜ੍ਹੀਆਂ ਗਿੱਲੀਆਂ ਹੋਣੀਆਂ।
ਮੀਂਹ ਪਿਆ ਇੱਧਰ?
ਆਹੋ, ਉਧਰ ਪਿਆ ਕੱਲ ਪੂਰਾ ਹੁਣ ਇੱਧਰ ਤੇ ਅੱਜ ਚਾਈ ਹੈ।
ਇੱਧਰ ਪਿਆ। ਭਲਵਾਨ ਜੀ, ਲੈਟਰ ਦਿਓ ਪਿਆ ਮੀਂਹ ਕੱਲ ਪੱਟਾ ਆ ਕੰਮ। ਠੀਕ ਠੀਕ ਹੈ, ਠੀਕ ਠੀਕ।
ਹੋਰ ਕਿੱਦਾਂ ਕਾਰੋਬਾਰ?
ਵਧੀਆ, ਠੀਕ ਠਾਕ। ਤੇ ਆਪਣੀ ਆ ਟੀਮ
ਸ਼ੇਰਾ ਹੈਗੀ ਆਪਣੀ ਹੈਗੀ ਆ Majha, Punjab line Majha.
Majha, Punjab line Majha.
Punjab ਨਾਲ ਕਬੱਡੀ ਕਲੱਬ ਮਾਝਾ।
ਹਾਂ, ਇਹ ਲਵ ਆਸਟ੍ਰੇਲੀਆ ਵਾਲੇ ਵੀਰਾਂ ਨੇ ਬਣਾਈ ਟੀਮ।
ਹਾਂ, ਲਵ ਆਸਟ੍ਰੇਲੀਆ।
ਹਾਂ, ਕੋਚ ਭਲਵਾਨ ਆਪਣਾ ਫੌਜੀ ਭੋਲੇ ਕੇ।
ਠੀਕ ਠੀਕ ਠੀਕ, ਆ ਜਾਓ ਤੁਸੀਂ।
ਉਹ ਸਾਰੇ ਦਰਸ਼ਨ ਕਰਾਓ ਵਲੌਗ 'ਚ, ਵਲੌਗ 'ਚ ਦਰਸ਼ਨ ਦਿਓ ਕੋਚ ਸਾਹਿਬ।
ਹਾਂ,
ਜ਼ਰੂਰ ਜ਼ਰੂਰ, ਨਾਲ ਹੀ ਕਿਹੜੀ ਗੱਲ ਆ ਵੀਰ।
ਠੀਕ।
ਹੋਰ ਜੀ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵੀਰ।
ਬਹੁਤ ਵਧੀਆ ਖੇਡਦੇ ਰਹੇ ਜਦੋਂ ਛੋਟੇ ਸੀ, ਵਧੀਆ ਖੇਡਦੇ ਰਹੇ ਨਾ। ਸਾਡੇ ਟਾਈਮ ਨਾਲ ਬਹੁਤ ਵਧੀਆ ਖੇਡਦੇ ਰਹੇ। ਫਿਰ ਇੱਧਰ ਬਥੇਰੇ ਮੈਚ ਖੇਡੇ ਆਪਣੇ
ਸਾਰੇ ਮੈਚ ਸਾਰੇ ਤੁਹਾਡਾ ਇਲਾਕਾ ਸਾਰਾ ਹੀ ਖੇਡਿਆ ਵਾ।
ਸਾਡੇ ਲਾਗੇ, ਹਾਂ, ਬਥੇਰੇ ਤੁਸੀਂ ਖੇਡੇ ਆ, ਵੇਖਦੇ ਰਹੇ ਵਧੀਆ ਤੁਸੀਂ। ਵਧੀਆ ਫੇਰ ਸਟਾਰ।